ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਚੋਰੀ ਨੂੰ ਲੈ ਕੇ। ਚੋਰਾਂ ਦੇ ਹੌਸਲੇ ਇੰਨੇ ਕੁ ਬੁਲੰਦ ਹੋ ਚੁੱਕੇ ਆ ਕਿ ਆਏ ਦਿਨ ਉਹਨਾਂ ਵੱਲੋਂ ਚੋਰੀ ਦੀਆਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਦੱਸਦੇ ਕਿ ਪਿਛਲੇ ਦਿਨੀ ਤੁਹਾਨੂੰ ਜਿਹੜੀ ਇਹ ਸੋੜਾ ਕਲਾਂ, ਜਿਹੜਾ ਭੋਆ ਹਲਕਾ ਦਾ ਏਰੀਆ ਹੈਗਾ, ਪਿੰਡ ਹੈਗਾ, ਉੱਥੋਂ ਦੀ ਖਬਰ ਦਿਖਾਈ ਸੀ, ਜਿੱਥੇ ਇੱਕ ਘਰ ਦੇ ਵਿੱਚ ਚੋਰਾਂ ਵੱਲੋਂ ਦਿਨ ਦਿਹਾੜੇ ਚੋਰੀ ਕੀਤੀ ਗਈ ਸੀਗੀ ਤੇ ਲੱਖਾਂ ਰੁਪਏ ਦੀ ਨਕਦੀ ਤੇ ਗਹਿਣੇ ਲੈ ਕੇ ਜਿਹੜੇ ਫਰਾਰ ਹੋ ਚੁੱਕੇ ਸੀਗੇ। ਹਜੇ ਤੱਕ ਉਹ ਮਾਮਲਾ ਸੁਲਝਿਆ ਵੀ ਨਹੀਂ ਕਿ ਅੱਜ ਫਿਰ ਪਠਾਨਕੋਟ ਦੇ ਹਲਕਾ ਭੋਆ ਦੇ ਵਿੱਚ ਹੀ ਪੈਂਦੇ ਅੱਡਾ ਵਾਰਡ ਸਾਹਿਬ ਹੈਗਾ, ਜਿੱਥੇ ਚੋਰਾਂ ਵੱਲੋਂ ਇੱਕ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉੱਥੇ ਸੰਨ ਲਾ ਕੇ, ਕਹਿ ਸਕਦੇ ਹਾਂ ਵੀ ਇੱਕ ਸੰਨ ਲਾਈ ਗਈ ਹੈ ਦੁਕਾਨ ਦੇ ਅੰਦਰੋਂ ਕਿਸੇ ਜਗ੍ਹਾ ਤੋਂ ਦੁਕਾਨ ਨੂੰ ਜਿਹੜਾ ਆ ਪਾੜ ਕੇ ਅੰਦਰ ਜਾ ਕੇ ਤੇ ਲੱਖਾਂ ਰੁਪਏ ਦੇ ਗਹਿਣੇ ਜਿਹੜੇ ਲੈ ਕੇ ਰਫੂ ਚੱਕਰ ਹੋ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਨਾਲ ਦੀ ਸਕਰੀਨ ਤੇ ਤੇ ਲਾਈਵ ਵੀ, ਵੀ ਇਹ ਤਸਵੀਰਾਂ ਹੈਗੀਆਂ ਜਿਹੜੀਆਂ ਸੁਨਿਆਰੇ ਦੀ ਦੁਕਾਨ ਦੀਆਂ ਹੈਗੀਆਂ, ਜਿੱਥੇ ਚੋਰਾਂ ਵੱਲੋਂ ਇੱਕ ਵੱਡੀ ਵਾਰਦਾਤ ਜਿਹੜੀ ਹੈ ਚੋਰੀ ਦੀ ਕੀਤੀ ਗਈ ਹੈ। ਫਿਰ ਮੌਕੇ ਤੇ ਪੁਲਿਸ ਵੀ ਪਹੁੰਚੀ ਹੈ, ਜਾਂਚ ਕਰ ਰਹੀ ਹੈ, ਲੇਕਿਨ ਹਜੇ ਤੱਕ ਜਿਹੜਾ ਕੁਝ ਵੀ ਜਿਹੜਾ ਪੁਲਿਸ ਦੇ ਹੱਥ ਨਹੀਂ ਲੱਗਾ। ਦੁਕਾਨਦਾਰ ਜਿਹੜਾ ਪੀੜਤ ਹੈਗਾ, ਉਹਦੇ ਨਾਲ ਜੋ ਗੱਲਬਾਤ ਹੋਈ ਹੈ ਸੁਣਾਉਂਦੇ ਹਾਂ ਤੁਹਾਨੂੰ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਕਿੱਥੇ ਤੁਹਾਡੀ ਦੁਕਾਨ ਹੈ?
ਤੇ ਕੀ ਗੱਲਬਾਤ ਹੋਈ ਹੈ?
ਭਾਜੀ, ਮੇਰੀ ਦੁਕਾਨ ਹੈਗੀ ਆ ਸਤਸੰਗ ਭਵਨ, ਰਾਹ ਸਮਾਈ ਬਾਰ ਸਾਹਿਬ ਪੁਲੀ ਦੁਕਾਨ ਹੈ ਮੇਰੀ, ਲੁਥਰਾ ਜੁਐਲਰ, ਸੁਨੀਲ ਕੁਮਾਰ ਮੇਰਾ ਨਾਮ ਹੈ। ਤੇ ਮੈਂ ਸਵੇਰੇ ਆਇਆ ਦੁਕਾਨ ਤੇ, ਆਪਣੀ ਦੁਕਾਨ ਖੋਲਿਆ, ਸ਼ਟਰ ਚੁੱਕਿਆ, ਅੰਦਰ ਮੈਨੂੰ ਸਾਰਾ ਖਲਾਰਾ ਲੱਭਿਆ ਹੈਗਾ। ਮੇਰਾ ਸਾਰਾ ਸਮਾਨ ਚੋਰੀ, 7-8 ਕਿਲੋ ਚਾਂਦੀ ਸਿਲਵਰ ਚੋਰੀ ਹੋਈ ਹੈ। ਕੋਈ 70-80 ਗ੍ਰਾਮ ਮੇਰਾ ਗੋਲਡ ਸੀ ਲੋਕਰ ਦੇ ਵਿੱਚ, ਉਹ ਵੀ ਗਾਇਬ ਹੋਇਆ ਹੋਇਆ ਪਿਆ। ਤੇ ਬਾਕੀ ਹੋਰ ਵੀ ਪਰਚੂਨ ਸਮਾਨ ਲੱਗ, ਉਹਦੀ ਐਕਸੀਮੇਟ ਕੋਈ ਨਹੀਂ ਲਗਾ ਸਕਦਾ ਮੈਂ।
ਟੋਟਲ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਟੋਟਲ 20 ਲੱਖ ਤੋਂ ਪਲੱਸ ਨੁਕਸਾਨ ਹੈ ਮੇਰਾ ਜੀ।
ਤੇ ਚੋਰਾਂ ਵੱਲੋਂ ਕਿਸ ਤਰ੍ਹਾਂ ਜਿਹੜੀ ਚੋਰੀ ਇਹ ਜਿਹੜੀ ਅੰਜਾਮ ਦਿੱਤਾ ਗਿਆ?
ਇਹ ਚੋਰਾਂ ਵਾਲਾ ਹੀ ਹੋ ਗਿਆ ਵੀ ਮੇਰਾ ਦੁਕਾਨ ਦਾ ਜਿਹੜਾ ਉੱਪਰਲਾ ਸ਼ਟਰ ਹੈ, ਉਹ ਮੇਰਾ ਕਾਫੀ ਟਾਈਮ ਪਹਿਲਾਂ ਵੀ ਖੁੱਲਿਆ ਰਹਿੰਦਾ ਸੀ, ਥੋੜਾ ਜਿਹਾ ਹਾਫ ਕਰਕੇ ਜਦੀ ਨਾਲ ਦੀ ਦੁਕਾਨ ਬਣੀ ਹੈ, ਲੈਂਟਰ ਪਿਆ ਨਾ, ਸਪੋਰਟ ਮਿਲੀ ਹੈ, ਲੈਂਟਰ ਦੇ ਵਿੱਚੋਂ ਨਿਕਲ ਕੇ ਇੱਧਰ ਸਪੋਰਟ ਆਈ ਹੈ। ਮੇਰਾ ਛੋਟਾ ਸ਼ਟਰ ਬੰਦ ਹੈਗਾ ਜੀ।
ਤੇ ਕੰਪਲੇਨ ਵਗੈਰਾ ਕੀਤੀ ਕੋਈ, ਪੁਲਿਸ ਵਗੈਰਾ ਆਈ ਹੈ?
ਕੰਪਲੇਨ ਵਗੈਰਾ ਕੀਤੀ, ਪੁਲਿਸ ਆਈ ਹੋਈ ਹੈ।
ਤੇ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੰਗ ਇਹ ਕਰਦਾ ਕਿ ਜਿਹੜਾ ਮੇਰਾ ਮਾਲ ਚੋਰੀ ਹੈ ਮੈਨੂੰ ਮਿਲ ਜੇ, ਜਾਂ ਮੇਰਾ ਹਰਜਾਨਾ ਪੂਰਾ ਪੂਰਾ ਕਰ ਦਿੰਦੇ। ਮੈਂ ਹੋਰ ਕੀ ਕੰਪਲੇਨ ਕਰਨੀ ਹੈ, ਮੇਰਾ ਹਰਜਾਨਾ ਪੂਰਾ ਜੇ।